ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲਾ ਬੇਗਾਨੇ ਘਰ ਤੋਰੇ ਵੇ। ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲਾ ਬੇਗਾਨੇ ਘਰ ਤੋਰੇ ਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਗੁੱਡੀਆਂ ਪਟੋਲੇ ਖੇਡਦੀ ਅੱਖਾਂ ਮੀਚ ਗਿਆ ਬਚਪਨ ਮੇਰਾ ਵੇ। ਕਾਹਤੋਂ ਇਹ ਜਵਾਨੀ ਆ ਗਈ, ਹੁਣ ਡਰਦਾ ਬੇਗਾਨੇ ਘਰ ਤੋਰੇ ਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਅੱਖੋਂ ਨਾ ਪਰੋਖੇ ਕਰਦਾ, ਕਿਵੇਂ ਕਰ ਲਿਆ ਪਹਾੜ ਜਿੱਡਾ ਜੇਰਾ ਵੇ। ਸੱਜਣ ਸਦਾ ਕੇ ਆਪ ਤੂੰ ਪੱਲਾ ਅੱਡ ਕੇ ਬੇਗਾਨੇ ਘਰ ਤੋਰੇ ਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਧੀਆਂ ਰੱਖੀਆਂ ਨਾ ਰਾਜਿਆਂ ਤੇ ਰਾਣੀਆਂ, ਆਪਣਾ ਬਣਾਉਣ ਪਰ ਦੋਵੇਂ ਘਰਾਂ ਚੋਂ ਬੇਗਾਨੀਆਂ। ਟੋਟਾ ਜਿਗਰ ਦਾ ਬੇਗਾਨੇ ਘਰ ਤੋਰੇ ਵੇ, ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ। ਪੁੱਤਾਂ ਨੇ ਜ਼ਮੀਨ ਸਾਂਭਣੀ, ਅਸੀਂ ਹੱਥ ਦਾ ਦਿੱਤਾ ਲੈ ਜਾਣਾ। ਵੇ ਸਬਰ ਸਾਨੂੰ ਦਿੱਤਾ ਰੱਬ ਨੇ ਬਾਬਲਾ, ਮੰਨ ਸਤਿਗੁਰੂ ਦਾ ਭਾਣਾ ਵੇ। ਕਾਹਤੋਂ ਟੋ ਕਾਹਤੋਂ ਡੋਲਦਾ ਕਰਮ ਨੂੰ ਤੋਰੇ ਵੇ, ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ, ਨਾਲੇ ਤੁਰਦਾ ਤੇ ਨਾਲੇ ਬੁੱਕੀ ਰੋਵੇ ਵੇ। ਐਡਾ ਕੀ ਕਸੂਰ ਹੋ ਗਿਆ।
ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਸੋ ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ ਜੀ।